ਤਸਵੀਰਾਂ samrala dana mandi ਦੀਆਂ ਨੇ, ਜਿੱਥੇ ਖੁੱਲੇ ਅਸਮਾਨ ਹੇਠ ਪਈਆਂ ਸੈਂਕੜੇ ਕਣਕ ਦੀਆਂ ਬੋਰੀਆਂ ਬਰਸਾਤੀ ਪਾਣੀ ਦੀ ਭੇਟ ਚੜ ਰਹੀਆਂ ਨੇ, ਲੇਕਿਨ ਜਾਪ ਰਿਹਾ ਹੈ ਕਿ ਮੰਡੀ ਪ੍ਰਸ਼ਾਸਨ ਸਭ ਕੁਝ ਦੇਖ ਕੇ ਅੱਖਾਂ ਬੰਦ ਕਰੀ ਬੈਠਾ ਹੈ। ਇਸ ਅਣਦੇਖੀ ਤੋਂ ਨਾਰਾਜ਼ ਕਿਸਾਨਾਂ ਦਾ ਕਹਿਣਾ ਹੈ ਕਿ ਇਹਨਾਂ ਤਸਵੀਰਾਂ ਨੇ ਮੰਡੀ ਦੇ ਪ੍ਰਬੰਧਾਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ।
ਸਮਰਾਲੇ ਮੰਡੀ ਦੇ ਹਾਲਾਤ ਤੁਹਾਡੇ ਸਾਹਮਣੇ ਨੇ। ਕਿਸਾਨਾਂ ਦੀ ਪੁੱਤਾਂ ਵਾਂਗੂ ਫ- ਫਸਲ ਜੋ ਪਾਲੀ ਹੋਈ ਆ, ਉਹ ਇੱਥੇ ਬਿਨਾਂ ਪ੍ਰਬੰਧ ਤੋਂ ਪਈ ਹੈ, ਤਰਪਾਲਾਂ ਨਹੀਂ ਹੈਗੀਆਂ। ਔਰ ਉਸ ਤੋਂ ਬਾਅਦ ਜਿਹੜੀ ਕਣਕ ਬੋਰੀਆਂ ਦੇ ਵਿੱਚ ਪੈ ਚੁੱਕੀ ਆ, ਉਹ ਤੁਸੀਂ ਦੇਖ ਸਕਦੇ ਹੋ ਵੀ ਖੁੱਲੇ ਅਸਮਾਨ ਦੇ ਥੱਲੇ ਪਈ ਆ। ਰਾਤ ਦੀ ਬਾਰਿਸ਼ ਹੋ ਰਹੀ ਹੈ, ਇਸ ਟਾਈਮ ਵੀ ਬਾਰਿਸ਼ ਹੋ ਰਹੀ ਹੈ, ਲੇਕਿਨ ਮਾਰਕੀਟ ਕਮੇਟੀ ਵੱਲੋਂ ਕਿਸੇ ਵੀ ਚੀਜ਼ ਦਾ ਕੋਈ ਨਹੀਂ ਧਿਆਨ ਦਿੱਤਾ ਜਾਂਦਾ ਤੇ ਕਣਕ ਗਿੱਲੀ ਹੋ ਜਾਣੀ ਹੈ, ਜਿਹੜੀ ਕਿ ਖਰਾਬ ਵੀ ਹੋ ਸਕਦੀ।
ਤੇ ਜਿਹੜੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਮਾਰਕੀਟ ਕਮੇਟੀ ਵੱਲੋਂ ਕਿ ਸਾਡੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਕੀ ਕਿਵੇਂ ਕਹਿੰਦੇ ਤੁਸੀਂ ਇਹ ਗੱਲਾਂ?
ਜੋ ਮਾਰਕੀਟ ਕਮੇਟੀ ਪ੍ਰਵ- ਇਹ ਬੜਕਾਂ ਮਾਰਦੀ ਆ ਵੀ ਸਾਡੇ ਪ੍ਰਬੰਧ ਨੇ, ਇਹ ਪ੍ਰਬੰਧ ਬਿਲਕੁਲ ਜ਼ੀਰੋ ਨੇ। ਪਿਛਲੇ ਦਿਨਾਂ 'ਚ ਅਸੀਂ ਦੇਖਿਆ ਨਾ ਤਾਂ ਇੱਥੇ ਪਾਣੀ ਪੀਣ ਵਾਲੇ ਪਾਣੀ ਦਾ ਪ੍ਰਬੰਧ ਸੀਗਾ ਕਿਤੇ ਵੀ, ਤੇ ਨਾ ਹੀ ਕੋਈ ਜਿਵੇਂ ਮੌਸਮ ਪਿਛਲੇ ਦਿਨਾਂ 'ਚ ਖਰਾਬ ਹੋਇਆ, ਨਾ ਉਦੋਂ ਤਰਪਾਲਾਂ ਦਾ ਪ੍ਰਬੰਧ ਸੀਗਾ। ਤੇ ਅੱਜ ਜਿਹੜਾ ਕਿ ਪਿਛਲੇ ਕਾਫੀ ਦਿਨਾਂ ਤੋਂ ਦੱਸਿਆ ਜਾ ਰਿਹਾ ਸੀ ਵੀ ਮੌਸਮ ਖਰਾਬ ਹੋਊਗਾ, ਮੀਂਹ ਆ ਸਕਦਾ, ਉਹਦੇ ਲਈ ਤਾਂ ਬਿਲਕੁਲ ਵੀ ਪ੍ਰਬੰਧ ਨਹੀਂ ਕੀਤੇ ਗਏ। ਲੱਖਾਂ ਦੀ ਤਾਦਾਦ ਦੇ ਵਿੱਚ ਸਮਰਾਲਾ ਮੰਡੀ ਦੇ ਵਿੱਚ ਜੋ ਬੋਰੀਆਂ ਪਈਆਂ ਨੇ, ਉਹ ਬਿਨਾਂ ਤਰਪਾਲਾਂ ਤੋਂ ਪਈਆਂ ਨੇ, ਜਿਹਦੇ ਤੇ ਕੰਟੀਨਿਊ ਮੀਂਹ ਪੈ ਰਿਹਾ।
ਇੱਕ ਟਰਾਲੀ ਵੀ ਵਿੱਚ ਤਾਰੀ ਜਾ ਰਹੀ ਆ, ਦੇਣ ਤਾਰੀ ਹੋਈ ਆ।
ਉਹ ਬਿਲਕੁਲ ਗਲਤ ਗੱਲ ਹੈ ਜਿਹਦੇ ਤਾਰੀ ਹੋਈ ਹੈ ਜੀ, ਉਹ ਉਹ ਮਾਰਕੀਟ ਕਮੇਟੀ ਨੂੰ ਉਹਦੇ ਤੇ ਐਕਸ਼ਨ ਲੈਣਾ ਚਾਹੀਦਾ।
ਇਸ ਸੰਬੰਧ ਦੇ ਵਿੱਚ ਜਦ ਮਾਰਕੀਟ ਕਮੇਟੀ ਸਮਰਾਲਾ ਦੇ ਸੈਕਟਰੀ ਗੁਰਜੀਤ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮਾਰਕੀਟ ਕਮੇਟੀ ਦੇ ਵੱਲੋਂ samrala dana mandi ਦੇ ਵਿੱਚ ਪੁਖਤਾ ਪ੍ਰਬੰਧ ਕੀਤੇ ਗਏ ਨੇ। ਆੜ੍ਹਤੀਆਂ ਨੂੰ ਫਸਲ ਦੀਆਂ ਢੇਰੀਆਂ ਢੱਕਣ ਦੇ ਲਈ ਹਦਾਇਤ ਦਿੱਤੀ ਗਈ ਸੀ, ਲੇਕਿਨ ਬਾਵਜੂਦ ਇਸ ਦੇ ਜਿਸ ਦੀ ਵੀ ਇਹ ਗਲਤੀ ਹੈ ਉਸ ਉੱਪਰ ਕਾਰਵਾਈ ਕੀਤੀ ਜਾਵੇਗੀ।
ਗੁਰਜੀਤ ਸਿੰਘ, ਸਕੱਤਰ ਮਾਰਕੀਟ ਕਮੇਟੀ ਸਮਰਾਲਾ।
ਇਹ ਜਿਵੇਂ ਕਿ ਦਾਣਾ ਮੰਡੀ ਦੇ ਹਾਲਾਤ ਬਹੁਤ ਬੁਰੇ ਨੇ, ਰਾਤ ਦੀ ਮੀਂਹ ਪੈ ਰਿਹਾ ਹੈ ਤੇ ਕਈ ਦੇਖਣ ਨੂੰ ਮਿਲਿਆ ਕਿ ਜੋ ਕਣਕ ਦੀ ਭਰੀਆਂ ਹੋਈਆਂ ਬੋਰੀਆਂ ਸੀ ਉਹ ਖੁੱਲ੍ਹੇ ਅਸਮਾਨ ਥੱਲੇ ਪਈਆਂ ਨੇ। ਮਾਰਕੀਟ ਕਮੇਟੀ ਦੇ ਜੋ ਪੁਖਤਾ ਪ੍ਰਬੰਧ ਨੇ ਉਹਨਾਂ ਉੱਪਰ ਸਵਾਲੀਆ ਨਿਸ਼ਾਨ ਖੜੇ, ਕੀ ਕਹਿਣਾ ਚਾਹੁੰਦੇ?
ਅਸੀਂ ਦੱਸਦੇ ਹਾਂ ਜੀ, ਅਸੀਂ ਮਾਰਕੀਟ ਕਮੇਟੀ ਵੱਲੋਂ ਕਿਸਾਨਾਂ ਦੀ ਦੋ ਲੱਖ ਗਿਆਰਾਂ ਹਜ਼ਾਰ ਸੱਤ ਸੌ ਟੋਟਲ ਆਮਦ ਆਈ ਹੈ ਮੰਡੀ ਵਿੱਚ, ਜਿਹਦੇ ਵਿੱਚੋਂ ਗਿਆਰਾਂ ਹਜ਼ਾਰ ਤਿੰਨ ਸੌ ਤੇਈ ਦੀ ਪਰਚੇਜ਼ ਹੋ ਚੁੱਕੀ ਹੈ ਜੀ। ਸਾਰੇ ਪ੍ਰਬੰਧ ਕਮੇਟੀ ਵੱਲੋਂ ਕੀਤੇ ਆ। ਜਿਹੜੇ ਮਤਲਬ ਤੁਸੀਂ ਕਹਿ ਰਹੇ ਹੋ ਬੋਰੀਆਂ ਅਸਮਾਨ ਥੱਲੇ ਪਈਆਂ ਨੇ, ਆਪਾਂ ਸਾਰੇ ਸੈਕਟਰੀ ਸਾਹਿਬਾਨ ਨੂੰ, ਜਿਹੜੇ ਆਪਣੇ ਆੜ੍ਹਤੀ ਸਾਹਿਬਾਨ ਹੈ, ਇਹਨਾਂ ਨੂੰ ਸਖਤ ਹਦਾਇਤਾਂ ਕੀਤੀਆਂ ਹੋਈਆਂ ਵੀ ਆਪਣੀ ਤਰਪਾਲਾਂ ਨਾਲ ਕਿਸਾਨਾਂ ਦੀਆਂ ਬੋਰੀਆਂ ਕਵਰ ਕੀਤੀਆਂ ਜਾਣ।
ਇਹ ਕਿ ਕਿਹੜਾ ਕਸੂਰਵਾਰ ਮੰਨਿਆ ਜਾਊਗਾ ਵੀ ਇਹਦਾ ਦਿੱਤਾ ਜਾਊ?
ਅਸੀਂ ਜੀ ਮਤਲਬ ਇਹਨਾਂ ਨੂੰ ਪਹਿਲਾਂ ਹੀ ਹਦਾਇਤਾਂ ਜਾਰੀ ਕੀਤੀਆਂ ਹੋਈਆਂ ਨੇ ਵੀ ਆਪਣੀ ਜਿਹੜੀ ਵੀ ਮਤਲਬ ਹੈਗੀਆਂ ਕਣਕ ਦੀ ਢੇਰੀ ਕਿਸਾਨ ਤੋਂ ਆਉਂਦੀ ਹੈਗੀ ਆ, ਉਹਨੂੰ ਮਤਲਬ ਕਵਰ ਕੀਤਾ ਜਾਵੇ। ਤਰਪਾਲਾਂ ਵੱਲੋਂ ਅਰੇਂਜਮੈਂਟ ਆੜ੍ਹਤੀ ਸਾਹਿਬਾਨ ਵੱਲੋਂ ਕੀਤਾ ਜਾਂਦਾ ਹੈ।
ਹਦਾਇਤ ਜਾਰੀ ਕਰਨਾ ਤੇ ਉਹਦੀ ਪਾਲਣਾ ਕਰਵਾਉਣਾ ਦੋਨੋਂ ਅਲੱਗ ਅਲੱਗ ਪਹਿਲੂ ਹੁੰਦੇ।
ਪਾਲਣਾ, ਹਾਂਜੀ, ਇਹ ਅਰੇਂਜਮੈਂਟ ਜੀ ਆਪਣੇ ਆੜ੍ਹਤੀਆਂ ਵੱਲੋਂ ਕੀਤਾ ਜਾਣਾ ਹੁੰਦਾ ਜੀ। ਜਦੋਂ ਵੀ ਉਹਨਾਂ ਕੋਲ ਕਿਸੇ ਵੀ ਕਿਸਾਨ ਦੀ ਜਿਣਸ ਆਉਂਦੀ ਹੈ ਤਾਂ ਉਹਨੂੰ ਮਤਲਬ ਪਰਚੇ ਹੋਣ ਤੋਂ ਪਹਿਲੇ ਪਹਿਲੇ ਔਰ ਉਹਨਾਂ ਨੂੰ ਮਤਲਬ ਤਰਪਾਲਾਂ ਨਾਲ ਕਵਰ ਕੀਤਾ ਜਾਂਦਾ ਜੇਕਰ ਮੌਸਮ ਖਰਾਬ ਹੁੰਦਾ ਹੈ। ਅਸੀਂ ਇਸ ਸੰਬੰਧੀ ਸਾਰੇ ਆੜ੍ਹਤੀਆਂ ਨੂੰ ਮੈਸੇਜ ਲਗਾ ਚੁੱਕੇ ਸੀਗੇ ਅਤੇ ਇਹਨਾਂ ਨੂੰ ਲਿਖਤੀ ਤੌਰ 'ਤੇ ਵੀ ਕਿਹਾ ਹੈਗਾ ਵੀ ਤੁਸੀਂ ਮਤਲਬ ਆਪਣੇ ਤਰਪਾਲਾਂ ਹਦਾਇਤਾਂ ਅਨੁਸਾਰ ਕਵਰ ਕੀਤਾ ਜਾਵੇ, ਕਾਰਵਾਈ ਕੀਤੀ ਜਾਵੇ ਇਹਨਾਂ।
ਤਾਂ ਹੁਣ ਤੁਸੀਂ ਕਾਰਵਾਈ ਕਰੋਗੇ? ਕਿਹੀ ਜਿਹੀ ਕਾਰਵਾਈ ਕੀਤੀ ਜਾਵੇ?
ਹਾਂਜੀ,
ਕੀ ਕਾਰਵਾਈ ਕੀਤੀ ਜਾਵੇ?
ਜਿਹੜੀ ਆੜ੍ਹਤ ਦੇ ਵੱਲੋਂ ਅਣਗਹਿਲੀ ਕੀਤੀ ਗਈ ਹੈ, ਉਹਨਾਂ 'ਤੇ ਕੀ ਕਾਰਵਾਈ ਕੀਤੀ ਜਾਊ?
ਉਹਨਾਂ ਨੂੰ ਜੀ ਅਸੀਂ ਨੋਟਿਸ ਕੱਢ ਦਾਂਗੇ ਜੀ, ਮਤਲਬ ਇੱਦਾਂ ਦੀ ਅਣਗਹਿਲੀ। ਹਾਂਜੀ।